ਗੌੜੀ ਗੁਆਰੇਰੀ ਮਹੱਲਾ ਤੀਜਾ। ਤੂੰ ਅਕਥ ਕਿਉ ਕਥਿਆ ਜਾਹੇ।
ਇਹ ਅਕਥ ਸਰੂਪ ਪਰਮੇਸ਼ਰ, ਤੂੰ ਵੇਦ ਸ਼ਾਸਤਰਾਂ ਕਰਕੇ, ਸੁਰਤੀ ਸਿਮਰਤੀ ਆਦਿਕਾਂ ਕਰਕੇ, ਸ਼ਕਤੀ ਬਿਰਤੀ ਕਰਕੇ ਅਕਥ ਹੈ। ਕਿਸ ਪ੍ਰਕਾਰ ਸ਼ਕਤੀ ਬਿਰਤੀ ਕਰਕੇ ਇਹਦੇ ਪਾਸੋਂ ਕਥਿਆ ਕੀਤਾ ਜਾਵੇ, ਸ਼ੱਕ ਅਰਥ ਦੁਆਰਾ ਨਹੀਂ ਕਥਨ ਕੀਤਾ ਜਾਂਦਾ।
ਗੁਰ ਸ਼ਬਦ ਮਾਰਨ ਮਨ ਮਾਹਿ ਸਮਾਹਿ।
ਗੁਰੂ ਸਾਹਿਬ ਦਾ ਸ਼ਬਦ ਹੈ ਲੱਖਣਾਂ ਬਿਰਤੀ ਦੁਆਰਾ ਜੋ ਕਥਨ ਕਰਦਾ। ਇਹ ਮਾਰਨ ਇੱਕ ਮਸਾਲਾ ਹੈ, ਜੇ ਮਨ ਦੇ ਵਿੱਚ ਸਮਾ ਜਾਵੇ ਤੇ ਮਨ ਦਾ ਮੰਦਾ ਸੁਭਾਅ ਇਸ ਪ੍ਰਕਾਰ ਮਾਰਿਆ ਜਾਂਦਾ ਹੈ।
ਤੇਰੇ ਗੁਣ ਅਨੇਕ ਕੀਮਤ ਨਹਿ ਪਾਹੇ।
ਇਹ ਮਹਾਰਾਜ ਤੇਰੇ ਜਿਹੜੇ ਗੁਣ ਹਨ ਉਹ ਅਨੇਕਾਂ ਹਨ, ਆਪਦੇ ਗੁਣਾਂ ਦੀ ਕੀਮਤ ਨਹੀਂ ਕਿਸੇ ਪਾਸੋਂ ਪਾਈ ਜਾਂਦੀ।
ਜਿਸ ਕੀ ਬਾਣੀ ਤਿਸ ਮਾਹਿ ਸਮਾਣੀ।
ਇਹ ਜਿਸ ਵਾਹਿਗੁਰੂ ਦੀ ਬਾਣੀ ਹੈ, ਜਿਹੜਾ ਇਹਦੇ ਵਿੱਚ ਮਿਲੇਗਾ ਉਹਦੀ ਬਿਰਤੀ ਉਸ ਵਾਹਿਗੁਰੂ 'ਚ ਸਮਾ ਜਾਵੇਗੀ, ਅਭੇਦ ਹੋ ਜਾਏਗੀ। ਵਾਹ ਵਾਹ ਪੂਰੇ ਗੁਰ ਕੀ ਬਾਣੀ, ਪੂਰੇ ਗੁਰ ਤੇ ਉਪਜੀ ਸਾਜ ਸਮਾਣੀ।
ਤੇਰੀ ਅਕਥ ਕਥਾ ਗੁਰ ਸ਼ਬਦ ਵਖਾਣੀ।
ਇਹ ਤੇਰੀ ਕਹਿਣ ਤੋਂ ਰਹਿਤ ਕਥਾ ਹੈ ਪਰਮੇਸ਼ਰ, ਜਿਹੜੀ ਸ਼ਕਤੀ ਬਿਰਤੀ ਕਰਕੇ ਕਿਸੇ ਤੋਂ ਕਹੀ ਨਹੀਂ ਜਾਂਦੀ। ਗੁਰੂ ਸਾਹਿਬ ਦੇ ਸ਼ਬਦ ਦੁਆਰਾ ਕਥਨ ਕੀਤੀ, ਲੱਖਣਾ ਬਿਰਤੀ ਦੁਆਰਾ।
ਰਹਾਉ। ਜਹ ਸਤਿਗੁਰ ਤਹ ਸਤ ਸੰਗਤ ਬਣਾਈ।
ਜਿੱਥੇ ਜਿੱਥੇ ਸਤਿਗੁਰਾਂ ਦਾ ਨਿਵਾਸ ਹੈ ਉੱਥੇ ਨਾਲ ਸਾਧ ਸੰਗਤ ਬਣਾਈ ਹੈ, ਕਿਉਂਕਿ ਸਤਿਗੁਰ ਬਾਝੋਂ ਸੰਗਤ ਨਾ ਹੋਈ, ਸਤਿਗੁਰਾਂ ਤੋਂ ਬਗੈਰ ਸਤਸੰਗਤ ਨਹੀਂ ਹੈ ਹੋ ਸਕਦੀ। ਇੱਥੇ ਇਕੱਠ ਹੁੰਦੇ ਸਨ ਰਿਸ਼ੀਆਂ ਮੁਨੀਆਂ ਦੇ ਪਿਛਲਿਆਂ ਯੁੱਗਾਂ 'ਚ।
ਜਹ ਸਤਿਗੁਰ ਸਹਜੇ ਹਰ ਗੁਣ ਗਾਈ।
ਜਿੱਥੇ ਸਤਿਗੁਰੂ ਦਾ ਨਿਵਾਸ ਹੈ ਉੱਥੇ ਸੁਤੇ ਹਰੀ ਅਕਾਲ ਪੁਰਖ ਦੇ ਗੁਣ ਗਾਈਦੇ ਹਨ।
ਜਹ ਸਤਿਗੁਰ ਤਹਾਂ ਹਉਮੈ ਸ਼ਬਦ ਜਲਾਈ।
ਜਿੱਥੇ ਸਤਿਗੁਰਾਂ ਦਾ ਨਿਵਾਸ ਹੈ ਹਿਰਦੇ 'ਚ, ਉਹ ਹਿਰਦੇ 'ਚ ਸ਼ਬਦ ਨਾਲ ਹਉਮੈ ਨੂੰ ਜਾਲ ਦਿੱਤਾ ਆਪ ਨੇ।
ਗੁਰਮੁਖ ਸੇਵਾ ਮਹਿਲੀ ਥਾਉ ਪਾਏ।
ਜਿਹੜੀ ਗੁਰਮੁਖਾਂ ਦੀ ਸੇਵਾ ਏ ਕਰੀ ਹੋਈ ਮਹਿਲੀ ਕਿਰਿਆ ਪਦ ਰੂਪੀ ਪਦ 'ਚ ਥਾਂ ਟਿਕਾਣਾ ਪਾ ਲੈਂਦੇ ਜੀਵ, ਸੱਚਖੰਡ ਰੂਪੀ ਮਹਿਲਾਂ 'ਚ ਥਾਂ ਪਾਉਂਦੇ ਹਨ।
ਗੁਰਮੁਖ ਅੰਤਰ ਹਰ ਨਾਮ ਵਸਾਏ।
ਜਿਹੜੇ ਗੁਰਮੁਖ ਅੰਦਰ ਪਰਮੇਸ਼ਰ ਦੇ ਨਾਮ ਨੂੰ ਵਸਾਉਂਦੇ ਹਨ।
ਗੁਰਮੁਖ ਭਗਤ ਹਰ ਨਾਮ ਸਮਾਏ।
ਗੁਰਾਂ ਦੁਆਰਾ ਭਗਤੀ ਕਰਨੇ ਕਰਕੇ ਮਹਾਰਾਜ ਦੇ ਨਾਮ ਵਿੱਚ ਮਿਲੀਦਾ ਹੈ।
ਆਪੇ ਦਾਤ ਕਰੇ ਦਾਤਾਰ।
ਆਪ ਹੀ ਦਾਤਾ ਪਰਮੇਸ਼ਰ ਜਿਨ੍ਹਾਂ ਨੂੰ ਨਾਮ ਦੀ ਦਾਤ ਦੇਣਾ ਕਰਦਾ ਹੈ,
ਪੂਰੇ ਸਤਿਗੁਰ ਸਿਉ ਲੱਗੈ ਪਿਆਰ।
ਉਹਨਾਂ ਦਾ ਪੂਰਨ ਸਤਿਗੁਰੂ ਨਾਨਕ ਦੇਵ ਦੇ ਨਾਲ ਪਿਆਰ ਲੱਗ ਜਾਂਦਾ ਹੈ।
ਨਾਨਕ ਨਾਮ ਰਤੇ ਤਿਨ ਕੋ ਜੈਕਾਰ।
ਸਤਿਗੁਰੂ ਜੀ ਕਹਿੰਦੇ ਜੋ ਨਾਮ ਚ ਰੰਗੇ ਨੂੰ ਜੈ ਜੈਕਾਰ ਹੈ ਸਦਾ।
ਗੌੜੀ ਗੁਆਰੇਰੀ ਮਹੱਲਾ ਤੀਜਾ। ਏਕ ਤੇ ਸਭ ਰੂਪ ਹੈ ਰੰਗਾ।
ਇਹ ਜਿੰਨੇ ਰੂਪ ਰੰਗ ਆ ਮਹਾਰਾਜ ਕਿਤੋਂ ਪੈਦਾ ਹੋਏ ਆ, ਸਿੱਖਾਂ ਨੂੰ ਪੁੱਛਿਆ। ਮਹਾਰਾਜ ਕਹਿੰਦੇ ਇੱਕ ਅਕਾਲ ਪੁਰਖ ਤੋਂ ਹੀ ਪਾਰੇ ਸਾਰੇ ਰੂਪ ਜਿੰਨੇ ਆਕਾਰ ਹੈ, ਜਿੰਨੇ ਗੋਰੇ, ਮਧਰੇ, ਕਾਲੇ, ਚਿੱਟੇ, ਅਨੇਕ ਪ੍ਰਕਾਰ ਦੇ ਜਿਹੜੇ ਰੰਗ ਹਨ, ਜਿਵੇਂ ਮੋਰ ਦੇ, ਤਿੱਤਰ ਆਦਿਕਾਂ ਦੇ, ਸਾਵੇ ਤੋਤਿਆਂ ਦੇ, ਕਾਵਾਂ ਦੇ ਕਾਲੇ ਹੀ ਰੰਗ, ਇੱਕ ਤੋਂ ਹੀ ਸਾਰੇ ਰੂਪ ਆਕਾਰ ਬਣੇ ਆ ਸਾਰੇ ਚਾਰ ਖਾਣੀਆਂ ਦੇ। ਜਿੰਨੇ ਰੰਗ ਹਨ ਵੱਖੋ ਵੱਖਰੇ ਦੇਵਤਿਆਂ ਦੇ ਦੁੱਧੋ ਪਾਤਾਲ ਖਾਣੀ ਵਿੱਚੋਂ, ਇਹ ਵੀ ਸਾਰੇ ਇੱਕ ਤੋਂ ਹੀ ਰੂਪ ਆਕਾਰ ਤੇ ਰੰਗ ਭਿੰਨ ਭਿੰਨ ਬਣੇ ਹੈ। ਰੂਪ ਆਕਾਰ ਮਧਰਾ, ਛੋਟਾ, ਲੰਮਾ, ਦਰਮਿਆਨਾ, ਤੇ ਰੰਗ ਗੋਰੇ, ਕਾਲੇ, ਅਨੇਕ ਪ੍ਰਕਾਰ ਦੇ ਜਿਹੜੇ ਰੰਗ ਹਨਗੇ, ਜਾਂ ਰੂਪ ਜਿਹੜੇ ਆਕਾਰ ਹਨ ਸੂਖਮ ਦੇਹਾਂ ਦੇ, ਤੇ ਰੰਗ ਜਿਹੜੇ ਸੁਭਾਅ ਹਨਗੇ ਤਿੰਨਾਂ ਗੁਣਾਂ ਕਰਕੇ ਜਾਗਰ, ਜਿਸ ਤਰ੍ਹਾਂ ਰਾਜਸੀ, ਤਾਮਸੀ, ਸਾਤਵਿਕੀ ਸੁਭਾਅ, ਇੱਕ ਵਾਹਿਗੁਰੂ ਤੋਂ ਹੀ ਇਹ ਸਾਰੇ ਹਨ ਪ੍ਰਤੀਤ ਹੁੰਦੇ।
ਪੌਣ ਪਾਣੀ ਬੈਸੰਤਰ ਸਭ ਸਹਿ ਲੰਗਾ।
ਇਹ ਬੁਰੇ ਦਾ ਤੱਤਾਂ ਕਰਕੇ ਜਗਤ ਬਣਿਆ ਦੱਸਦੇ ਆ ਲੋਕ। ਮਹਾਰਾਜ ਕਹਿੰਦੇ ਭਾਈ ਪੌਣ ਵਿੱਚ ਵੀ ਪਰਮੇਸ਼ਰ ਮਿਲਿਆ ਹੋਇਆ, ਤਾਂਹੀਓ ਸਾਰਿਆਂ ਦੇ ਸਾਹ ਬਣੀ ਹੈ, ਅਤੇ ਪਾਣੀ 'ਚ ਮਿਲਿਆ ਹੋਇਆ ਤਾਂਹੀਓ ਸਾਰਿਆਂ ਦੇ ਆਕਾਰ ਬਣੇ, ਇਸ ਪਾਣੀ ਤੇ ਜੰਤੂ ਘਰਿਆ। ਤੇ ਬਸੰਤ ਅਗਨੀ 'ਚ ਮਿਲਿਆ ਤਾਂਹੀਓ ਭਾਈ ਸਾਰਿਆਂ ਦੇ ਅੰਦਰ ਖਾਣ ਪੀਣ ਦਾ ਜਿਹੜੀ ਖੁਰਾਕ ਹੈ ਉਹ ਹਜਮ ਹੁੰਦੀ ਹੈ। ਇਉਂ ਪੌਣ ਵਿੱਚ ਵੀ, ਪਾਣੀ 'ਚ ਵੀ, ਬਸੰਤ ਅਗਨੀ ਵਿੱਚ ਸਾਰਿਆਂ ਦੇ ਸਹਿ ਸਾਧ ਲੰਗਾ ਲੱਗਿਆ ਹੋਇਆ, ਪਰਮੇਸ਼ਰ ਮਿਲਿਆ ਹੋਇਆ ਹੈ। ਸਹਿ ਲੰਗਾ ਨਾਉ ਸਾਥੀ ਦਾ ਇਕੱਠਾ ਪਾਠ ਮੰਨ ਕੇ ਸਾਰਿਆਂ ਦਾ ਉਹ ਸਾਥੀ ਹੈ। ਪੌਣ ਦਾ ਵੀ ਸਾਥੀ ਹੈ, ਪਾਣੀ ਦਾ ਵੀ ਸਾਥੀ ਹੈ, ਬਸੰਤ ਅਗਨੀ ਦਾ ਵੀ, ਧਰਤੀ ਦਾ ਵੀ, ਆਕਾਸ਼ ਆਦਿਕਾਂ ਦਾ, ਸਾਰਿਆਂ ਦਾ ਸੰਗੀ ਹੈ ਉਹ ਪਰਮੇਸ਼ਰ। ਪੌਣ ਜੋ ਰਜੋ ਗੁਣ ਹੈ ਤੇ ਪਾਣੀ ਜੋ ਸਤੋ ਗੁਣ ਹੈ, ਬਸੰਤ ਜੋ ਤਮੋ ਗੁਣ ਹੈ, ਸਾਰਿਆਂ ਗੁਣਾਂ ਦੇ ਨਾਲ ਵੀ ਸਾਥ ਲਗਾਇਆ ਪਰਮੇਸ਼ਰ ਚੇਤਨ, ਉਹਦੇ ਕਰਕੇ ਗੁਣ ਸਿੱਧ ਹੁੰਦੇ ਹਨ। ਨਮੋ ਰਾਜਸੰ ਤਾਮਸੰ ਸ਼ਾਂਤ ਰੂਪੇ।
ਭਿੰਨ ਭਿੰਨ ਵੇਖੈ ਹਰ ਪ੍ਰਭ ਰੰਗਾ।
ਇਹ ਭਿੰਨ ਭਿੰਨ ਚਾਰ ਖਾਣੀਆਂ ਦੇ ਜੀਵ ਬਣਾ ਕੇ ਵੇਖਦਾ ਹੈ। 21 ਲੱਖ ਵਜ੍ਹਾ ਦੀ ਕਿ ਖਾਣੀ ਦੀ ਜੂਨ ਬਣਾਈ ਹੈ, ਸੋ ਭਿੰਨ ਭਿੰਨ ਕਰਕੇ ਵੇਖਦਾ ਹਰ ਪ੍ਰਭੂ।
ਹਰ ਪ੍ਰਭ ਰੰਗਾ।
ਇਹ ਹਰੀ ਪ੍ਰਭੂ ਦੇ ਰੰਗ ਕੌਤਕ ਹੈ। ਉਹ ਜਿਵੇਂ ਉਹਨੂੰ ਤਮਾਸ਼ਾ ਕਰਨਾ ਚੰਗਾ ਲੱਗਦਾ ਉਵੇਂ ਕਰਦਾ ਹੈ। ਭਿੰਨ ਭਿੰਨ ਕਰਕੇ ਕੋਈ ਰਜੋ ਗੁਣੀ ਹੈ, ਕੇਵਲ ਖਾ ਲਿਆ, ਪੀ ਲਿਆ, ਜੋੜ ਲਿਆ, ਭੋਗ ਲਿਆ। ਕਈ ਤਮੋ ਗੁਣੀ ਹੈ, ਨਿਰੇ ਕ੍ਰੋਧ ਜਾਂ ਭੁੱਖੇ ਹੀ ਮਰਦੇ ਰਹਿਣ, ਜਾਂ ਖਾ ਕੇ ਉਵੇਂ ਗਧੇ ਵਾਂਗੂ ਪੇਟ ਭਰਿਓ ਪਸ਼ੂਆ ਜਿਉਂ ਸੋਇਓ, ਮਨੁੱਖ ਜਨਮੈ ਹਾਰਿਓ।
ਇਹ ਤਮੋ ਗੁਣੀ ਪੁਰਖ ਹੈ। ਕਈ ਸਤੋ ਗੁਣੀ ਨਰਮ ਖੁਰਾਕ ਖਾਂਦੇ ਹੈ, ਮਿੱਠਾ ਬੋਲਦੇ ਹੈ। ਇਉਂ ਭਿੰਨ ਭਿੰਨ ਕਰਕੇ ਹਰੀ ਪ੍ਰਭੂ ਦੇ ਰੰਗ ਹੈ, ਕੌਂਤਕ ਹੈ, ਢੰਗ ਹੈ, ਆਪ ਹੀ ਸਾਰਿਆਂ ਨੂੰ ਵੇਖ ਰਿਹਾ ਹੈ, ਪ੍ਰਕਾਸ਼ ਰਿਹਾ ਹੈ।
ਏਕ ਅਚਰਜ ਏਕੋ ਹੈ ਸੋਈ।
ਇੱਕੋ ਹੀ ਅਚਰਜ ਬ੍ਰਹਮ ਹੈ ਵਾਹਿਗੁਰੂ, ਅਤੇ ਇੱਕੋ ਸੋਈ ਗੁਰੂ ਰੂਪ ਹੈ ਸੰਸਾਰ ਦੇ ਅੰਦਰ। ਇੱਕੋ ਅਚਰਜ ਨਿਰਗੁਣ ਬ੍ਰਹਮ ਹੈ, ਇੱਕੋ ਹੀ ਈਸ਼ਵਰ ਹੈ, ਸੋ ਸਾਰੇ ਜਗ ਦੀ ਪਾਲਣਾ ਪੋਸਣਾ, ਉਤਪਤੀ ਪਾਲਣਾ, ਲੈਤਾ ਕਰਨ ਵਾਲਾ। ਏਕ ਅਚਰਜ ਕੋਈ ਇੱਕ ਅਦਵੈਤ ਰੂਪ ਬ੍ਰਹਮ ਅਚਰਜ, ਉਹ ਸਾਰਿਆਂ ਦਾ ਪ੍ਰਕਾਸ਼ ਕਿਤੇ ਆਪ ਸਵੈਂ ਪ੍ਰਕਾਸ਼ ਰੂਪ, ਸਾਰਿਆਂ ਦਾ ਆਧਾਰ ਤੇ ਆਪ ਨਿਰਾਧਾਰ ਰੂਪ ਹੈ। ਸੋ
ਗੁਰਮੁਖ ਵਿਚਾਰੇ ਵਿਰਲਾ ਕੋਈ।
ਇੱਕੋ ਹੀ ਜੀਵ ਰੂਪ ਹੈ ਅਚਰਜ ਰੂਪ, ਇੱਕੋ ਹੀ ਈਸ਼ਵਰ ਰੂਪ ਹੈ, ਇੱਕੋ ਹੀ ਜੀਵ ਦਾ ਸਾਖੀ ਰੂਪ ਹੈ, ਇੱਕੋ ਈਸ਼ਵਰ ਚ ਸਾਖੀ ਰੂਪ ਹੈ ਸੋਈ। ਗੁਰਮੁਖ ਕੋਈ ਕੋਈ ਵਿਚਾਰ ਲੈ ਬਿਰਲਾ, ਜਿਨ੍ਹਾਂ ਨੂੰ ਸਮਝਣ ਨੂੰ ਦਾਤ ਪ੍ਰਾਪਤ ਹੋਈ ਹੈ ਗਿਆਨ ਦੀ।
ਰਹਾਉ ਸਹਿਜ ਭਵੈ ਪ੍ਰਭ ਸਭਨੀ ਥਾਈ।
ਉਹ ਸਹਿਜੇ ਵਾਹਿਗੁਰੂ ਭਵੈ ਵਿਚਰ ਰਿਹਾ ਹੈ ਸਾਰਿਆਂ ਥਾਵਾਂ ਦੇ ਵਿੱਚੋਂ ਪਰਮੇਸ਼ਰ।
ਕਹਾ ਗੁਪਤ ਪ੍ਰਗਟ ਪ੍ਰਭ ਬਣਤ ਬਣਾਈ।
ਸਹਿਜ ਭਵੈ, ਸਹਿਜ ਉਹ ਸਰੂਪ ਹੈ ਸਾਰੇ ਦੇ ਸੱਚ ਆਨੰਦ ਰੂਪ, ਅਤੇ ਭਵੈ ਈਸ਼ਵਰ ਰੂਪ ਹੋ ਕੇ ਵਿਚਰ ਰਿਹਾ ਹੈ। ਕਦੇ ਰਾਮ ਅਵਤਾਰ ਧਾਰ ਲਿਆ, ਕਦੇ ਕ੍ਰਿਸ਼ਨ ਅਵਤਾਰ ਧਾਰ ਲਿਆ, ਕਦੇ ਬਾਵਨ ਅਵਤਾਰ ਧਾਰ ਲਿਆ, ਇਹ ਸਾਰਿਆਂ ਥਾਵਾਂ 'ਚੋਂ ਵਿਚਰ ਰਿਹਾ ਹੈ। ਸਹਿਜ ਭਵੈ, ਸਹਿਜ ਉਹ ਸਹਿਜੇ ਆਪਣਾ ਅਚਲ ਸਰੂਪ ਹੈ, ਆਪਣਾ ਆਪ ਰੂਪ ਪ੍ਰਕਾਸ਼ ਦਾ ਰੂਪ, ਤੇ ਜੀਵ ਹੋ ਕੇ ਕਿਤੇ ਜੂਨਾਂ 'ਚ ਭੌਂ ਰਿਹਾ ਹੈ। ਸਾਰਿਆਂ ਥਾਂ ਸਾਖੀ ਰੂਪ ਹੋ ਕੇ ਸਾਰਿਆਂ ਥਾਂ ਵਿੱਚ ਸਹਿਜ ਸੁਧ ਸਰੂਪ ਵੀ ਆਪ ਹੈ, ਤੇ ਭਵੈ ਵਿਚਰਨ ਵਾਲਾ ਸਾਖੀ ਰੂਪ ਹੋ ਕੇ ਵੀ ਆਪ ਹੈ। ਸਭਨਾਂ ਥਾਂ 'ਚ ਵਿਆਪਕ ਹੈ ਚੇਤਨ।
ਕਹਾ ਗੁਪਤ ਪ੍ਰਗਟ ਪ੍ਰਭ ਬਣਤ ਬਣਾਈ।
ਕਿਤੇ ਭਾਈ ਗੁਪਤ ਸੂਖਮ ਦੇਹਾਂ ਹੋਣਗੀਆਂ, ਕਿਤੇ ਪ੍ਰਗਟ ਸਥੂਲ ਦੇਹਾਂ ਹੈ। ਇਹ ਪ੍ਰਭੂ ਨੇ ਬਣਾਵਟ ਬਣਾਉਣਾ ਕੀਤੀ ਹੈ। ਕਿਤੇ ਗੁਪਤ ਨਿਰਗੁਣ ਸਰੂਪ ਕਹਾਉਂਦਾ ਹੈ, ਕਿਤੇ ਪ੍ਰਗਟ ਸਰਗੁਣ ਸਰੂਪ ਕਹਾਉਂਦਾ ਹੈ। ਇਹ ਮਹਾਰਾਜ ਨੇ ਜਿਸ ਤਰ੍ਹਾਂ ਦੀ ਬਣਾਵਟ ਸੰਸਾਰ ਦੀ ਬਣਾਈ ਹੈ, ਆਪ ਦੀ ਮੌਜ ਵਿੱਚ ਹੈ।
ਆਪੇ ਸੁੱਤਿਆਂ ਦੇ
ਆਪ ਹੀ ਗੁਪਤ ਪਰਮਾਣੂ ਜਿਵੇਂ ਸੂਖਮ ਹੈ ਤੇ ਪ੍ਰਗਟ ਜਿਵੇਂ ਸਥੂਲ ਦੇਹਾਂ ਹਾਥੀ ਕੀਤੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਵਿਸ ਕਰ ਫੂਲਾ। ਇਹ ਪ੍ਰਭੂ ਦੀ ਬਣਾਵਟ ਬਣਾਈ ਹੈ। ਸਾਰੇ ਚ ਆਪ ਹੀ ਪ੍ਰਗਟ, ਆਪ ਹੀ ਗੁਪਤ ਰੂਪ ਹੈ। ਅਗਿਆਨੀਆਂ ਅੰਦਰ ਗੁਪਤ ਹੈ, ਕਿਤੇ ਕਿਤੇ ਬ੍ਰਹਮ ਗਿਆਨੀ ਅੰਦਰ ਪ੍ਰਗਟ ਹੈ। ਇਹ ਵਾਹਿਗੁਰੂ ਨੇ ਆਪ ਬਣਾਵਟ ਬਣਾਈ ਹੈ।
ਆਪੇ ਸੁਤਿਆਂ ਦੇ ਜਗਾਈ,
ਆਪ ਹੀ ਵਿਦਿਆ ਰੂਪੀ ਨੀਂਦ ਸੁੱਤਿਆਂ ਜਗਿਆਸੂਆਂ ਨੂੰ ਗਿਆਨ ਅਵਸਥਾ ਦੇ ਕੇ ਜਗਾ ਦਿੰਦਾ ਹੈ।
ਤਿਸ ਕੀ ਕੀਮਤ ਕਿਨੈ ਨਾ ਹੋਈ।
ਉਸ ਵਾਹਿਗੁਰੂ ਦੀ ਕੀਮਤ ਕਿਸੇ ਦੇ ਪਾਸੋਂ ਭਾਈ ਹੋ ਨਹੀਂ ਆਉਂਦੀ, ਨਾ ਹੋਈ ਹੈ ਨਾ ਹੋਵੇਗੀ।
ਕਹਿ ਕਹਿ ਕਥਨ ਕਹੈ ਸਭ ਕੋਈ।
ਕਈਆਂ ਹੋਈਆਂ ਜੋ ਵਿਆਸ ਆਦਿਕਾਂ ਦੀਆਂ katha ਹੈ, ਉਹਨਾਂ ਨੂੰ ਕਹਿਣ ਵਾਲੇ ਹੋ ਕੇ ਤੇ ਹੋਰ ਪੰਡਤ ਵਿਦਵਾਨ ਸਭ ਕੋਈ ਪਿੱਛੇ ਕਹਿੰਦੇ ਸੀ, ਹੁਣ ਕਹਿੰਦੇ ਹੈ, ਅੱਗੇ ਵੀ ਸਭ ਕੋਈ ਕਹਿਣ ਵਾਲਾ ਹੋ ਕੇ ਕਹੇਗਾ। ਉਹ ਸ਼ਕਤੀ ਬਿਰਤੀ ਕਰਕੇ ਉਹਦੇ ਸਰੂਪ ਨੂੰ ਕਥਨ ਨਹੀਂ ਕੋਈ ਕਰ ਸਕਦਾ।
ਗੁਰ ਸ਼ਬਦ ਸਮਾਵੈ ਬੂਝੈ ਹਰ ਸੋਈ।
ਮਹਾਰਾਜ ਕੋਈ ਸਮਝ ਵੀ ਸਕਦਾ ਕਿ ਹਾਂ ਭਾਈ ਗੁਰਾਂ ਦੇ ਸ਼ਬਦ ਵਿੱਚ ਜਿਹਦਾ ਮਨ ਮਸਤ ਹੋ ਜਾਂਦਾ, ਉਹ ਹਰੀ ਨੂੰ ਸਮਝਦਾ, ਉਹਦੇ ਚ ਸਮਾ ਜਾਂਦਾ, ਭੇਦ ਹੋ ਜਾਂਦਾ, ਉਹਦਾ ਸਰੂਪ ਹੀ ਹੋ ਜਾਂਦਾ ਮਿਲ ਕੇ।
ਸੁਣ ਸੁਣ ਵੇਖੈ ਸ਼ਬਦ ਮਿਲਾਏ,
ਜਿਹੜਾ ਸਤ ਸ਼ਾਸਤਰਾਂ ਦੁਆਰਾ ਸਰਵਣ ਕਰੇ, ਫੇਰ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਨਾ ਕਰੇ, ਇਸ ਪ੍ਰਕਾਰ ਉਹ ਆਪਣੇ ਸਰੂਪ ਨੂੰ ਆਪ ਹੀ ਸੁਣਨਾ ਕਰੇ ਕੰਨਾਂ ਦੇ ਨਾਲ, ਵਿਚਾਰ ਰੂਪੀ ਵਿਸ਼ਵਾਸ ਰੂਪੀ ਕੰਨਾਂ ਨਾਲ, ਫੇਰ ਸਰਵਣ ਕਰਕੇ ਗੁਰਾਂ ਦੇ ਸ਼ਬਦ ਦੁਆਰਾ ਸੁਣ ਸੁਣੋ,
ਸੁਣ ਸੁਣ ਵੇਖੈ ਸ਼ਬਦ ਮਿਲਾਏ।
ਇਸ ਪ੍ਰਕਾਰ ਫਿਰ ਆਪਦੇ ਸਰੂਪ ਨੂੰ ਵੇਖ ਲੈਂਦਾ ਉਹ, ਇਉਂ ਸ਼ਬਦ ਨਾਲ ਮਹਾਰਾਜ ਸਾਹਿਬ ਮੇਲ ਲੈਂਦਾ ਉਹਨਾਂ ਨੂੰ।
ਵੱਡੀ ਵਡਿਆਈ ਗੁਰ ਸੇਵਾ ਤੇ ਪਾਏ।
ਇਹ ਭਾਈ ਸ਼ਬਦਾਂ ਦੀ ਸੇਵਾ ਕਰਕੇ, ਸ਼ਬਦ ਕਰਕੇ ਕਮਾਈ ਜਿਹੜੀ ਕਰਨੀ, ਵਾਹਿਗੁਰੂ ਨਾਲ ਮਿਲਣਾ, ਇਹ ਵੱਡੀ ਵਡਿਆਈ ਬ੍ਰਹਮ ਗਿਆਨੀ ਆਪ ਪਰਮੇਸ਼ਰ ਜੀ ਉਹ ਪਾ ਲੈਂਦੇ ਹੈ ਜੋ ਗੁਰਾਂ ਦੀ ਸੇਵਾ ਕਰਦੇ ਹਨ।
ਨਾਨਕ ਨਾਮ ਰਤੇ ਹਰ ਨਾਮ ਸਮਾਏ।
ਸਤਿਗੁਰੂ ਜੀ ਕਹਿੰਦੇ ਜੋ ਹਰੀ ਦੇ ਨਾਮ 'ਚ ਰੰਗੇ ਹੋਏ ਹੈ, ਉਹ ਹਰੀ ਨਾਮੀ ਪਰਮੇਸ਼ਰ 'ਚ ਭੇਦ ਹੋ ਜਾਂਦੇ, ਜਿਵੇਂ ਜਲ 'ਚ ਜਲ ਮਿਲ ਜਾਂਦਾ ਐ ਵਾਹਿਗੁਰੂ ਜੀ ਭਾਈ ਉਹ ਸਮਾ ਜਾਂਦੇ, ਭੇਦ ਹੋ ਜਾਂਦੇ ਐ।
ਵੱਡੀ ਵਡਿਆਈ ਗੁਰ ਸੇਵਾ ਤੇ ਪਾਏ। ਨਾਨਕ ਨਾਮ ਰਤੇ ਹਰ ਨਾਮ ਸਮਾਏ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਗੁਰਮੁਖਾ ਅਵਤਾਰ ਸਿੰਘ ਜੇ katha ਸੁਣਨਾ ਤਾਂ ਪੱਖਾ ਪੁੱਖਾ ਫੇਰਨ ਲੱਗ ਜਾ ਕਰ, ਸਮਿਆ ਨਾ ਕਰ। ਇਹ katha ਦੇ ਮੌਕੇ ਜਿਹੜਾ ਸੋਣਾ ਕੀ ਲਾਭ ਹੈ ਤੁਹਾਨੂੰ ਇੱਥੇ ਸੰਗਤ 'ਚ ਰਹਿਣ ਦਾ, ਜੇ ਤੁਸੀਂ ਜਾ ਕੇ ਲਾਭ ਹੀ ਨਹੀਂ ਲੈਣਾ। ਇਹ ਇਕੱਲੇ ਅਵਤਾਰ ਸਿੰਘ ਨੇ ਕਿਹਾ, ਸਾਰਿਆਂ ਵਾਸਤੇ ਬੇਨਤੀ ਹੈ, ਇਹ ਘੰਟਾ katha ਹੁੰਦੀ ਹੈ, ਸਾਵਧਾਨੀ ਦੇ ਨਾਲ ਰਿਹਾ ਕਰੋ ਜੇ ਸੁਣਨੀ ਹੈ, ਨਹੀਂ ਤਾਂ ਮੈਂ ਇਕੱਲਾ ਹੀ ਕਰ ਲਿਆ ਕਰਾਂਗਾ। ਹੇ ਗੋਬਿੰਦ।
ਗੌੜੀ ਗੁਆਰੇਰੀ ਮਹੱਲਾ ਤੀਜਾ। ਮਨਮੁਖ ਸੂਤਾ ਮਾਇਆ ਮੋਹਿ ਪਿਆਰ।
ਮਨਮੁਖ ਸੂਤਾ ਮਾਇਆ ਮੋਹਿ ਪਿਆਰ।
ਵਾਹਿਗੁਰੂ ਜੀ ਕਾ ਖਾਲਸਾ, ਸਤਿਗੁਰੂ ਮਹਾਰਾਜ ਸਾਹਿਬ ਗਰੀਬ ਨਵਾਜ ਜੀ ਸੂਰਜ ਦੀ ਨਿਆਈ ਹਨ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਸੂਰਜ ਦੇ ਚੜ੍ਹਨ ਤੋਂ ਹਨੇਰਾ ਚੱਕਿਆ ਜਾਂਦਾ ਹੈ, ਗੁਰੂ ਸਾਹਿਬ ਦੇ ਪ੍ਰਕਾਸ਼ ਕਰਕੇ ਭਰਮ ਦਾ ਹਨੇਰਾ ਚੱਕਿਆ ਜਾਂਦਾ ਹੈ। ਜਿਵੇਂ ਸੂਰਜ ਦੇ ਚੜ੍ਹਨ ਕਰਕੇ ਰਾਤ ਮੁੱਕ ਜਾਂਦੀ ਹੈ, ਇਵੇਂ ਅਵਿਦਿਆ ਰੂਪੀ ਰਾਤ ਮੁੱਕ ਜਾਂਦੀ ਹੈ। ਜਿਸ ਪ੍ਰਕਾਰ ਸੂਰਜ ਦੇ ਚੜ੍ਹਨ ਦੇ ਨਾਲ ਕਵਲ ਖਿੜੇ ਆਉਂਦੇ ਹੈ, ਐ ਮਨ ਗੁਰਮੁਖ ਸਿੱਖਾਂ ਦੇ ਹਿਰਦੇ ਕਵਲਾਂ ਦੀ ਨਿਆਈ ਖਿੜੇ ਆਉਂਦੇ ਹਨ। ਸ਼ੁਭ ਗੁਣਾਂ ਰੂਪੀ ਕਵਲਾਂ ਦੀਆਂ ਬਗੀਚੀਆਂ ਖਿੜੇ ਆਉਂਦੀਆਂ ਹਨਗੀਆਂ। ਜਿਵੇਂ ਸੂਰਜ ਦੇ ਚੜ੍ਹਨੇ ਕਰਕੇ ਸਾਰੇ ਰਾਹ ਦਿਸੇ ਆਉਂਦੇ ਹੈ, ਐ ਗੁਰੂ ਮਹਾਰਾਜ ਸਾਹਿਬ ਦੇ ਪ੍ਰਕਾਸ਼ ਕਰਕੇ ਸਾਧ ਸੰਗਤ ਜੀ ਦੁਨੀਆ ਦੇ ਕੋਈ ਸਵਰਗ ਦੇ ਸੁੱਖ ਦੀ ਇੱਛਾ ਵਾਲੇ ਹਨਗੇ। ਮੁਸਲਮਾਨ ਆਦਿਕ ਭਿੱਸ ਤੋਂ ਪਰੇ ਕੋਈ ਚੀਜ਼ ਨਹੀਂ ਮੰਨੀ ਉਹਨਾਂ ਨੇ। ਦੁਨੀਆ ਦੇ ਵਿਸ਼ੇ ਸੁੱਖ ਜਿਹੜੇ ਆ 72 72 ਹੂਰਾਂ ਨੂੰ ਹੀ ਉਹਨਾਂ ਨੂੰ ਮੁਕਤੀ ਮੰਨਿਆ ਹੈ। ਇਸ ਪ੍ਰਕਾਰ ਕਈਆਂ ਨੂੰ ਬਾਮ ਮਾਰਗੀਆਂ ਦੁਨੀਆ ਦੇ ਚਾਰ ਵਾਕੀਆਂ ਨੂੰ ਦੁਨੀਆ ਦੇ ਸੁੱਖ ਨੂੰ ਹੀ ਆਨੰਦ ਮੰਨਿਆ ਹੈ। ਇਸ ਪ੍ਰਕਾਰ ਕਈਆਂ ਨੂੰ ਨਿਆਇਕਾਂ ਨੇ ਆਨੰਦਮय ਕੋਸ਼ ਨੂੰ ਹੀ ਆਨੰਦ ਮੰਨਿਆ ਹੈ। ਕਿਸੇ ਨੇ ਮਨ ਦਾ ਚਮੜੀ ਨਾਲ ਸੰਬੰਧ ਹੀ ਆਤਮਾ ਮੰਨਿਆ ਹੈ। ਇਸ ਪ੍ਰਕਾਰ ਦੇ ਜਿਹਨੇ ਰਾਹ ਸਾਰੇ ਦਿਸੇ ਆਉਂਦੇ, ਪਤਾ ਲੱਗ ਜਾਂਦਾ ਹੈ ਗੁਰੂ ਸਾਹਿਬ ਦੇ ਪ੍ਰਕਾਸ਼ ਕਰਕੇ। ਜਿਸ ਪ੍ਰਕਾਰ ਸਾਧ ਸੰਗਤ ਜੀ ਸੂਰਜ ਦੇ ਪ੍ਰਕਾਸ਼ ਕਰਕੇ ਉੱਲੂ ਅੰਧੇ ਹੋ ਜਾਂਦੇ ਹੈ, ਐ ਮਨਮੁਖ ਲੋਕ ਜਿਹੜੇ ਹੈ ਉਹ ਅਗਿਆਨ ਕਰਕੇ ਅੰਧੇ ਹੋ ਜਾਂਦੇ ਹਨ, ਉਹਨਾਂ ਨੂੰ ਸਮਝ ਨਹੀਂ ਪੈਂਦੀ ਹੈ। ਸੂਰਜ ਦੇ ਚੜ੍ਹਨ ਦੇ ਨਾਲ ਜਿਸ ਪ੍ਰਕਾਰ ਸਾਰਿਆਂ ਨੂੰ ਅੱਖਾਂ ਵਾਲਿਆਂ ਨੂੰ ਪ੍ਰਕਾਸ਼ ਹੁੰਦਾ ਹੈ, ਐ ਨਿਰਮਲ ਬੁੱਧੀ ਵਾਲਿਆਂ ਦੇ ਅੰਦਰ ਪ੍ਰਕਾਸ਼ ਹੋ ਜਾਂਦਾ ਗੁਰਾਂ ਦੇ ਪ੍ਰਕਾਸ਼ ਕਰਕੇ। ਇਸ ਪ੍ਰਕਾਰ ਸਤਿਗੁਰੂ ਜੀ ਅਵਿਦਿਆ ਰੂਪੀ ਰਾਤ ਨੂੰ ਨਿਵਰਤ ਕਰਨ ਵਾਸਤੇ ਸੂਰਜ ਦੀ ਨਿਆਈ ਹਨ। ਪਰ ਸੂਰਜ ਤਾਂ ਤਪਸ਼ ਪੈਦਾ ਕਰਦਾ ਹੈ। ਗੁਰੂ ਮਹਾਰਾਜ ਸਾਹਿਬ ਤਪਸ਼ ਨੂੰ ਮੇਟ ਕੇ ਸ਼ਾਂਤ ਸਿੱਖਾਂ ਦੇ ਚਿੱਤ ਨੂੰ ਕਰਦੇ ਹੈ। ਇਹ ਇੱਕ ਗੁਣ ਅਧਿਕ ਵੈ ਤਪਤ ਵਿਹੀਨ ਹੈ। ਗੁਰੂ ਅਮਰਦਾਸ ਸਾਹਿਬ ਤਪਸ਼ ਤੋਂ ਰਹਿਤ ਹਨ। ਸੂਰਜ ਤਪਸ਼ ਪੈਦਾ ਕਰਦਾ, ਅਰਬ ਦੇ ਰੇਤਿਆਂ ਵਿੱਚ ਬੜੀ ਗਰਮੀ ਪੈਦਾ ਕਰਦਾ। ਹਜ਼ੂਰ ਸੱਚੇ ਪਾਤਸ਼ਾਹ ਗਰਮ ਪੁਰਖਾਂ ਨੂੰ ਵੀ ਸ਼ਾਂਤ ਕਰਨ ਵਾਲੇ ਹਨ ਗਰੀਬ ਨਵਾਜ।
ਗੌੜੀ ਗੁਆਰੇਰੀ ਮਹੱਲਾ ਤੀਜਾ।
ਗੁਆਰੇ ਦੀ ਗੌੜੀ ਜਾਤੀ ਹੈ, ਗੌੜੀ ਦੀ ਤੀਜੇ ਪਾਤਸ਼ਾਹ ਉਚਾਰਨ ਕਰਦੇ ਹਨ।
ਮਨਮੁਖ ਸੂਤਾ ਮਾਇਆ ਮੋਹਿ ਪਿਆਰ।
ਇਹ ਭਾਈ ਜਿਹੜਾ ਮਨਮੁਖ ਹੈ ਮਾਇਆ ਦੇ ਮੋਹ ਦੇ ਪਿਆਰ ਵਿੱਚ ਸੁੱਤਾ ਪਿਆ ਹੈ, ਅਵਿਦਿਆ ਦੀ ਨੀਂਦ ਵਿੱਚ।
ਗੁਰਮੁਖ ਜਾਗੇ ਗੁਣ ਗਿਆਨ ਵਿਚਾਰ।
ਜਿਹੜੇ ਗੁਰਮੁਖ ਹੈ ਸੂਰਜ ਚੜ੍ਹੇ ਤੇ ਜਿਵੇਂ ਜਾਗਤ ਪੈਂਦੇ ਹੈ, ਇਉਂ ਗੁਰਾਂ ਦੇ ਗਿਆਨ ਦੀ ਵਿਚਾਰ ਕਰਕੇ ਗੁਰਮੁਖ ਜਾਗ ਪਏ ਹਨ। ਉਹਨਾਂ ਅੰਦਰ ਸਤ ਸੰਤੋਖ ਆਦਿ ਗੁਣ ਹਨ ਤੇ ਸਰੂਪ ਦੇ ਗਿਆਨ ਦੀ ਵਿਚਾਰ ਪਰੋਖ ਅਪਰੋਖ ਗਿਆਨ ਦੀ ਹੈ। ਉਹ ਗੁਰਮੁਖ ਜਾਗਦੇ ਹਨ ਗਿਆਨ ਅਵਸਥਾ 'ਚ।
ਸੇ ਜਨ ਜਾਗੇ ਜਿਨ ਨਾਮ ਪਿਆਰ।
ਹੋਰ ਵੀ ਕੋਈ ਮਹਾਰਾਜ ਜਾਗੇ ਹਨ? ਮਹਾਰਾਜ ਕਹਿੰਦੇ ਹਾਂ ਭਾਈ, ਉਹ ਪੁਰਖ ਤਿੰਨਾਂ ਲੋਕਾਂ ਜਾਗ ਪਏ ਹੈ ਜਿਨ੍ਹਾਂ ਦਾ ਸੱਚੇ ਪਾਤਸ਼ਾਹ ਦੇ ਨਾਮ ਨਾਲ ਪਿਆਰ ਹੈ।
ਸਹਜੇ ਜਾਗੈ ਸਵੈ ਨਾ ਕੋਇ।
ਜਿਹੜੇ ਸਹਿਜ ਗਿਆਨ ਵਿੱਚ ਜਾਗ ਪੈਂਦੇ ਨੇ ਬ੍ਰਹਮ ਗਿਆਨੀ, ਉਹ ਅਵਿਦਿਆ ਨੀਂਦ 'ਚ ਕੋਈ ਵੀ ਮਹਾਂਪੁਰਖ ਸੌਂਦੇ ਨਹੀਂ, ਫੇਰ ਉਹਨਾਂ ਨੂੰ ਅਵਿਦਿਆ ਦੀ ਨੀਂਦ ਸੁਲਾ ਨਹੀਂ ਸਕਦੀ ਹੈ।
ਪੂਰੇ ਗੁਰ ਤੇ ਬੂਝੈ ਜਨ ਕੋਇ।
ਇਸ ਗੱਲ ਨੂੰ ਵੀ ਪੂਰਨ ਸਤਿਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਕਰਕੇ ਕੋਈ ਬੁੱਝਿਆ ਸਮਝ ਸਕਦਾ, ਕੋਈ ਕੋਈ ਜਿਹੜਾ ਪੁੱਛੇ ਮਹਾਰਾਜ ਦੇ ਪਾਸੋਂ।
ਰਹਾਉ। ਅਸੰਤ ਅਨਾੜੀ ਕਦੇ ਨਾ ਬੂਝੈ।
ਜਿਹੜੇ ਅਸੰਤ ਹਨਗੇ, ਅਸੰਤ ਸਾਗਤ ਪੁਰਖਾਂ ਦਾ ਨਾਮ ਹੈ, ਉਹ ਅਨਾੜੀ ਹਨਗੇ, ਅਬੈੜੇ ਹਨਗੇ ਅਤੇ ਉਲਟ ਚੱਲਣ ਵਾਲੇ ਹਨ। ਜੇ ਉਹਨਾਂ ਨੂੰ ਕਹੋ ਕੋਈ ਆਖਿਆ ਮੰਨ ਲੈ, ਕਹਿੰਦੇ ਬ੍ਰਹਮਾ ਹੂੰ ਕੋ ਕਹੋ ਨ ਮਾਨੇ। ਜੇ ਸੰਤ ਬ੍ਰਹਮਾ ਵੀ ਸਮਝਾਵੇ ਸੀ ਉਹਦਾ ਵੀ ਕਿਹਾ ਨਹੀਂ ਮੰਨਣਾ। ਐਸੇ ਜਿਹੜੇ ਅਸੰਤ ਪੁਰਖ ਹੈ, ਹਰ ਜਾ ਸੁਣੇ ਨਾ ਹਰ ਗੁਣ ਗਾਵੇ, ਬਾਤਨ ਹੀ ਅਸਮਾਨ ਗਿਰਾਵੇ। ਉਹ ਅਸੰਤ ਹੈ ਨਾ ਸੰਤ ਉਹ ਹੈ ਜਿਹਨਾਂ ਸਾਸ ਗਰਾਸ ਨਾ ਵਿਸਰੇ। ਹਰ ਨਾਮਾ ਮਨ ਮੰਤ ਧਨ ਸੇਈ ਨਾਨਕਾ ਪੂਰਨ ਸੇਈ ਸੰਤ। ਸੋ ਅਸੰਤ ਜਿਹੜੇ ਸਾਗਤ ਪੁਰਖ ਹੈ, ਅਨਾੜੀ ਅਨ ਨਾਮ ਹੈ ਦ્વੈਤ ਦਾ, ਦ્વੈਤ ਦੇ ਆੜੀ ਹੈ, ਸੰਗੀ ਹੈ। ਉਹ ਕਦੇ ਵੀ ਬੁੱਝਦੇ ਨਹੀਂ, ਸਮਝਦੇ ਨਹੀਂ ਹਰ ਪਰਮਾਰਥ ਨੂੰ, ਵਿਵਹਾਰ ਨੂੰ।
ਕਥਨੀ ਕਰੇ ਤੈ ਮਾਇਆ ਨਾਲ ਲੂਝੈ।
ਜੇ ਮਹਾਰਾਜ ਵਿਦਵਾਨ ਹੋਣ, ਮਹਾਰਾਜ ਕਹਿੰਦੇ ਕੀ ਹੋ ਗਿਆ ਜੇ katha ਦੇ ਤਾਂ ਵੀ ਕਰ ਲੈਂਦੇ ਹੈ। ਮਾਇਆ ਵਾਸਤੇ ਲੂਝਾ ਚਾਹੁੰਦੇ ਵੀ ਮੈਨੂੰ 1000 ਰੁਪਇਆ ਦਿਓ, ਮੈਂ ਸਭਾ ਜੀ ਦਾ 500 ਦਿਓ। ਇਸ ਪ੍ਰਕਾਰ ਮਾਇਆ ਨਾਲ ਲੂਝਾ ਲੜਦੇ ਰਹਿੰਦੇ, ਝਗੜਦੇ ਨੇ। ਜੇ 16 ਦੇਵੇ ਉਹਦੇ ਗਲ ਪੈ ਜਾਣਾ, ਤੋ ਜੇ 100 ਰੁਪਇਆ ਦਿੱਤਾ ਤਾਂ 150 ਰੁਪਇਆ ਦਿੱਤਾ ਸੀਤਲ ਨੂੰ, ਤਾਂ ਕਹਿੰਦਾ ਟੁਕੜਾ ਜਾਂ 50 ਰੁਪਏ ਕੰਨ ਦਿੰਦੇ ਹੋ, ਇਹੋ ਜਿਹਾ ਸਾਬਤ ਹੀ ਇੱਕ ਹੋਰ ਦੇ ਦਿਓ, 200 ਮੰਗਦਾ। ਉਹ ਦੇਣ ਵਾਲੇ ਪ੍ਰਬੰਧਕ ਕਹਿੰਦੇ ਪਰ ਨੂੰ ਆਵਾਂਗੇ ਤੇ ਫੇਰ ਦੇਵਾਂਗੇ। ਸੋ ਇਸ ਪ੍ਰਕਾਰ ਮਾਇਆ ਦੇ ਵਾਸਤੇ ਲੂਝੇ ਲੜਦੇ ਰਹਿੰਦੇ, ਝਗੜਦੇ ਰਹਿੰਦੇ ਹਨ।
ਅੰਧ ਅਗਿਆਨੀ ਕਦੇ ਨਾ ਸੀਝੈ।
ਐਸਾ ਅੰਧਾ ਹੈ ਅਗਿਆਨੀ, ਅਗਿਆਨ ਕਰਕੇ ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਨਹੀਂ, ਕਦੇ ਵੀ ਸਰੂਪ ਸੀਝੈ ਦਿਸਦਾ ਨਹੀਂ ਹੈ, ਉਹਨਾਂ ਨੂੰ ਪ੍ਰਗਟ ਨਹੀਂ ਹੁੰਦਾ ਹੈ। ਸੀਝੈ ਮੁਕਤ ਨਹੀਂ ਕਦੇ ਹੋ ਸਕਦਾ, ਛੁਟਕਾਰਾ ਨਹੀਂ ਪਾਉਂਦਾ।
ਇਸ ਜੁਗ ਮਹਿ RAM ਨਾਮ ਨਿਸਤਾਰਾ।
ਇਸ ਯੁੱਗ ਵਿੱਚ ਤਾਂ ਭਾਈ ਜੋ ਰਾਮ ਦਾ ਨਾਮ ਜਪਦਾ ਉਸ ਦਾ ਨਿਸਪਰਪੰਚ ਤੋਂ ਤਰਨਾ ਹੁੰਦਾ ਹੈ।
ਵਿਰਲਾ ਕੋ ਪਾਏ ਗੁਰ ਸ਼ਬਦ ਵਿਚਾਰਾ।
ਪਿਛਲੇ ਯੁੱਗਾਂ 'ਚ ਭਾਵੇਂ ਜੋਗ ਜਗ ਤਪ ਆਦਿਕ ਸਨ, ਕੋਈ ਕੋਈ ਬਿਰਲਾ ਹੈ ਜਿਹੜਾ ਗੁਰਾਂ ਦੇ ਸ਼ਬਦ ਦੀ ਵਿਚਾਰ ਨੂੰ ਪਾਉਂਦਾ ਹੈ। ਇੰਨਾ ਪੱਖਾ ਜ਼ੋਰ ਨਾਲ ਨਾ ਕਰੋ।
ਆਪ ਤਰੈ ਸਗਲੇ ਕੁਲ ਉਧਾਰਾ।
ਜਿਹੜਾ ਮਹਾਰਾਜ ਦੇ ਸ਼ਬਦ ਦੀ ਵਿਚਾਰ ਕਰਦਾ ਹੈ ਉਹ ਆਪ ਵੀ ਤਰ ਜਾਂਦਾ ਹੈ। ਆਪਦੀਆਂ ਸਾਰੀਆਂ ਕੁਲਾਂ ਜਿਹੜੀਆਂ ਬੇਗਤ ਹੋਈਆਂ ਹੋਈਆਂ ਉਹਨਾਂ ਦਾ ਵੀ ਨਾਮ ਦੇ ਪ੍ਰਤਾਪ ਕਰਕੇ ਉਧਾਰ ਕਰ ਲੈਂਦਾ ਹੈ।
ਇਸ ਕਲ ਯੁਗ ਮਹਿ ਕਰਮ ਧਰਮ ਨਾ ਕੋਈ।
ਇਸ ਕਲਯੁਗ 'ਚ ਭਾਈ ਕਰਮ ਨਹੀਂ ਕਿਸੇ ਦੇ ਫਲਦੇ, ਧਰਮ ਨਹੀਂ ਕਿਸੇ ਦੇ ਫਲਦੇ ਕੀਤੇ ਹੋਏ, ਪੁੰਨ ਕੀਤੇ ਹੋਏ ਵੀ,
ਕਲੀ ਕਾ ਜਨਮ ਚੰਡਾਲ ਕੈ ਘਰ ਹੋਈ।
ਕਿਉਂਕਿ ਕਲਯੁਗ ਦਾ ਜਿਹੜਾ ਜਨਮ ਹੈ ਚੰਡਾਲ ਦੇ ਘਰ ਹੋਇਆ, ਕਹਿੰਦੇ ਸੂਦਰ ਦੇ ਘਰ ਕਲਯੁਗ ਨੂੰ ਜੰਮਣਾ ਸੀ, ਕਿਉਂਕਿ ਜਿਹੜੇ ਸਤਯੁਗ ਦੇ ਜੀਵ ਸੀ ਉਹ ਬ੍ਰਾਹਮਣ ਸਨ, ਤ੍ਰੇਤੇ ਦੇ ਛਤਰੀ ਸਨ, ਦੁਆਪਰ ਦੇ ਬੈਂਸ ਸਨ, ਕਲਯੁਗ ਦੇ ਸੂਦਰ ਹੋਣਾ ਸੀ, ਪਰ ਇਹ ਕਲਯੁਗ ਦਾ ਜਨਮ ਚੰਡਾਲ ਦੇ ਘਰ 'ਚ ਹੋ ਪਿਆ ਕਹਿੰਦੇ। ਸੋ ਚੰਡਾਲਾਂ ਦਾ ਪੋਸ ਲਾਉਣੇ, ਪਸ਼ੂਆਂ ਦੇ ਕਤਲ ਕਰਨੇ, ਜਾਨਵਰ, ਇਹੋ ਹੀ ਕੰਮ ਹੁੰਦਾ ਹੈ। ਇਸੇ ਪ੍ਰਕਾਰ ਜਿਸ ਵਕਤ ਸਾਧ ਸੰਗਤ ਜੀ ਵਿਭਾਂਡਕ ਮੁਨੀ ਸਮਾਧੀ 'ਚ ਬੈਠੇ ਸਨ, ਤੇ ਉਸ ਵਕਤ ਇਹਨਾਂ ਦੇ ਤਾਈਂ ਸੂਲੀ ਦਿੱਤਾ ਗਿਆ। ਜੋ ਸੂਲੀ ਦਿੱਤਾ ਗਿਆ, ਕਹਿੰਦੇ ਕਾਰਨ ਤੋਂ ਬਿਨਾਂ ਧਰਮ ਰਾਜਾ ਨੂੰ ਪੁੱਛਦੇ ਜਾ ਕੇ ਪਰਲੋਕ 'ਚ, ਮੈਨੂੰ ਸੂਲੀ ਕਿਉਂ ਦੇ ਦਿੱਤਾ ਇਹ ਰਾਜ ਧਰਮ ਰਾਜਾ? ਕਹਿਣ ਲੱਗੇ ਤੁਸੀਂ ਬਾਲਕ ਅਵਸਥਾ ਵਿੱਚ 5 ਸਾਲ ਦਾ ਟਿੱਡੇ ਦੀਆਂ ਟੰਗਾਂ ਮਿੰਨ ਦਿੱਤੀਆਂ ਸੀ, ਇਸ ਕਰਕੇ ਸਾਨੂੰ ਸੂਲੀ ਦਿੱਤਾ ਗਿਆ। ਕਹਿਣ ਲੱਗਾ ਅੱਜ ਤੋਂ ਇਹ ਨਿਆਂ ਕਰ, ਜਿਹੜਾ 5 ਸਾਲ ਦਾ ਬੱਚਾ ਹੋਵੇ ਉਹ ਜੇ ਮਾਪੇ ਨਾ ਸਾਂਭ ਕੇ ਰੱਖਣ, ਉਹਨਾਂ ਦੇ ਮਾਪਿਆਂ ਨੂੰ ਦੋਸ਼ ਲੱਗਣਾ ਚਾਹੀਦਾ, ਬੱਚੇ ਨੂੰ ਦੋਸ਼ ਨਹੀਂ ਲੱਗਣਾ ਚਾਹੀਦਾ, ਉਹਨੂੰ ਗਿਆਨ ਨਹੀਂ ਹੁੰਦਾ। ਇਸ ਕਰਕੇ ਉਹ ਮਾਪਿਆਂ ਨੂੰ ਦੰਡ ਦੇਣਾ ਚਾਹੀਦਾ ਹੈ। ਤੂੰ ਮੈਨੂੰ ਦਿੱਤਾ ਹੈ। ਮੈਂ ਕਹਿਣ ਲੱਗਾ ਧਰਮ ਰਾਜਾ ਤੈਨੂੰ ਸਰਾਫ ਦਿੰਦਾ। ਇਹ ਧਰਮ ਰਾਜਾ ਕਹਿੰਦਾ ਵੀ ਸਰਾਫ ਮੈਨੂੰ ਤਿੰਨ ਨਾ ਦੇਈ, ਇੱਕ ਤਾਂ ਸੂਦਰਾਂ ਦੇ ਘਰ ਜਨਮ ਨਾ ਦੇਈ, ਇੱਕ ਕਲਯੁਗ ਦਾ ਰਾਜ ਨਾ ਦੇਈ, ਇੱਕ ਚੂੜਿਆਂ ਦੇ ਘਰ ਨਾ ਜਮਾਈ। ਮੁਨੀ ਗੁੱਸੇ ਹੋਇਆ ਸੀ, ਕਹਿੰਦਾ ਮੈਨੂੰ ਤਾਂ ਸੂਲੀ ਤੇ ਜਾ, ਕਹਿੰਦੇ ਸੂਦਰ ਵੀ ਹੋਵੇਗਾ। ਉਹ ਸੂਦਰਾਂ ਦੇ ਘਰ ਧਰਮ ਰਾਜਾ ਨੇ ਬੇਲਦਾਸੀ ਦਾ ਪੁੱਤਰ ਬਣਿਆ, ਪਰਮੇਸ਼ਰ ਦੀ ਭਗਤੀ ਕਰਕੇ ਮੁਕਤ ਹੋਇਆ। ਫਿਰ ਕਿ ਕਲਯੁਗ ਦਾ ਰਾਜ ਨਾ ਦੇਈ, ਇਹ ਜਿਹੜਾ ਉਸ ਵੇਲੇ ਪ੍ਰੀਸ਼ਟ ਰਾਜਾ ਹੋਇਆ, ਕਲਯੁਗ ਦਾ ਰਾਜਾ ਹੋਇਆ, ਇਸ ਰਿਸ਼ੀ ਦੇ ਗਲ ਵਿੱਚ ਸੱਪ ਪਾ ਦਿੱਤਾ ਸੀ, ਸ਼ਿਕਾਰ ਗਏ ਨੇ, ਕਿਉਂਕਿ ਕਲਯੁਗ ਨੇ ਮੰਗਿਆ ਸੀ ਮੈਨੂੰ ਕਿਤੇ ਚੰਗਾ ਵਾਸਾ ਦਿਓ। ਉਸ ਵੇਲੇ ਕਿਹਾ ਸੀ ਰਿਸ਼ੀ ਨੂੰ ਕਿ ਚੰਗਾ ਤੂੰ ਸੋਨੇ ਤੇ ਰਿਹਾ ਕਰ। ਸੋਨੇ ਦਾ ਮੁਕਟ ਇਹਦੇ ਸਿਰ ਦੇ ਉੱਤੇ ਲਿਆ ਸੀ ਪ੍ਰੀਸ਼ਤ ਰਾਜੇ ਦੇ, ਇਸ ਕਰਕੇ ਬੁੱਧੀ ਭ੍ਰਿਸ਼ਟ ਹੋ ਗਈ ਸੀ। ਰਿਸ਼ੀ ਦੇ ਗਲ ਵਿੱਚ ਸੱਪ ਪਾ ਦਿੱਤਾ ਸੁੱਕਾ ਹੋਇਆ, ਜਿਸ ਨੂੰ ਵੇਖ ਕੇ ਸ਼ਰਾਪ ਦਿੱਤਾ ਸੀ ਕਿ ਜਾ ਤਕਸ਼ਕ ਲੜ ਕੇ ਮਰੇ। ਇਸ ਪ੍ਰਕਾਰ ਕਲਯੁਗ ਦਾ ਰਾਜ ਵੀ ਭ੍ਰਿਸ਼ਟ ਨੂੰ ਕਰਨਾ ਪਿਆ। ਅਤੇ ਤੀਜੀ ਗੱਲ ਇਹ ਸੀ ਵੀ ਚੰਡਾਲ ਦੇ ਘਰ ਨਾ ਜਨਮੀ, ਉਹ ਚੰਡਾਲ ਚੂੜਾ ਬਾਲਮੀਕਾਂ ਦੇ ਘਰ ਜੰਮਿਆ ਧਰਮ ਰਾਜਾ। ਇਹ ਤਿੰਨ ਸਰਾਫ ਰਿਸ਼ੀ ਦੇ ਨੂੰ ਸਹਾਰਨੇ ਪਏ। ਇਉਂ ਕਲਯੁਗ ਦਾ ਜਨਮ ਜਿਹੜਾ ਹੈ ਚੰਡਾਲ ਕੇ ਘਰ ਹੋਈ। ਚੰਡਾਲ ਦੇ ਘਰ ਕਲਯੁਗ ਦੇ ਜੰਮਿਆ ਮੁਨੀ ਜੋ ਸੀ, ਜਿਸ ਨੂੰ ਦੁਆਪਰ ਵਿੱਚ ਕ੍ਰਿਸ਼ਨ ਭਗਵਾਨ ਦੇ ਜੱਗ ਨੂੰ ਸੰਪੂਰਨ ਕੀਤਾ ਸੀ ਪਾਂਡਵਾਂ ਦੇ ਨੂੰ ਆ ਕੇ। ਉਸ ਪ੍ਰਕਾਰ ਕਲਯੁਗ ਦਾ ਜਨਮ ਚੰਡਾਲਾਂ ਦੇ ਘਰ ਹੁੰਦਾ, ਜਿਵੇਂ ਬਾਲਮੀਕ ਹੋਇਆ। ਇਸ ਬਾਲਮੀਕ ਸੁਵਿਚਾਰੋ ਕਰਿਓ ਵੱਧ ਕੇ ਕਰੇ ਵਿਚਾਰੇ। ਇਸੇ ਪ੍ਰਕਾਰ ਕਲੀ ਦਾ, ਕਲਯੁਗ ਦੇ ਜੀਆਂ ਦਾ ਜਿਹੜਾ ਜਨਮ ਹੈ, ਚੰਡਾਲ ਕੌਣ ਹੈ? ਕ੍ਰੋਧ। ਕ੍ਰੋਧ ਦੇ ਹਿਰਦੇ 'ਚ ਕ੍ਰੋਧ ਦੇ ਵਿੱਚ ਸਾਰੇ ਔਗਣ ਜਿਹੜੇ ਹੈ, ਕ੍ਰੋਧ ਵਾਲੇ ਜੀਵ ਵਾਲੇ ਹੈ ਕਲਯੁਗ ਦੇ। ਭਾਵੇਂ ਸ਼ਕਤੀ ਕੋਈ ਨਹੀਂ, ਪਰ ਕ੍ਰੋਧ ਦੇ ਨਾਲ ਐਵੇਂ ਹੀ ਕਿਸੇ ਨੂੰ ਦੁੱਖ ਦੇਣਾ, ਸਾੜ ਦੇਣਾ, ਨਾਸ ਕਰ ਦੇਣਾ, ਬੁਰੇ ਬਚਨ ਕਹਿਣੋਂ ਹਟਦੇ ਨਹੀਂ, ਐਡੇ ਕ੍ਰੋਧੀ ਹੈ। ਇਉਂ ਕਲਯੁਗ ਦੇ ਜੀਵਾਂ ਦਾ ਜਨਮ ਜਿਹੜਾ ਹੈ ਉਹ ਚੰਡਾਲ ਕ੍ਰੋਧ ਰੂਪੀ ਚੂੜੇ ਦੇ ਘਰ ਵਿੱਚ ਹੀ ਹੋਇਆ ਹੋਇਆ ਹੈ।
ਨਾਨਕ ਨਾਮ ਬਿਨਾ ਕੋ ਮੁਕਤ ਨਾ ਹੋਈ।
ਮਹਾਰਾਜ ਕਹਿੰਦੇ ਕਿੱਡੇ ਕ੍ਰੋਧੀ ਲੋਕ ਹਨਗੇ, ਨਾਮ ਤੋਂ ਬਿਨਾਂ ਕਿਸੇ ਦੀ ਮੁਕਤੀ ਨਹੀਂ ਕਦੇ ਵੀ ਹੋ ਸਕੇਗੀ। ਜੋ ਨਾਮ ਜਪਣਗੇ ਉਹਨਾਂ ਦੀ ਕਲਿਆਣ ਭਾਈ ਹੋਵੇਗੀ।